ਦੀ ਫਾਦਰ ਦੀ ਆਪਣੇ ਕਿ ਤੁਹਾਡੀ ਫਾਦਰ ਵੱਲੋਂ ਜਿਹੜੀ ਅਬ ਰਿੰਗਿੰਗ ਹੋਈ ਹੈ ਉਹਦੇ 'ਚ ਤੁਹਾਡੇ ਪਾਪਾ ਨੇ ਕਿਹਾ ਸੀਗਾ ਕਿ ਗੇਟ ਤੇ ਲੰਮਾ ਨਹੀਂ ਆਣਾ ਚਾਹੀਦਾ ਫਰੋਮ ਅ ਸਨ ਫਰੋਮ ਅ ਪੁਲਿਸਮੈਨਸ ਸਨਸ ਟੂ ਅ ਫਾਦਰ ਆਫ ਟੂ ਗਰਲਸ ਫਾਦਰਸ ਕੀ ਡਿਫਰੈਂਸ ਹੈ ਤੁਸੀਂ ਵੀ ਇੱਕ ਫਾਦਰੋਂ ਚ ਪਰਵਰਿਸ਼ ਦੇ ਰਹੇ ਹੋ ਆਪਣੀ ਬੇਟੀਆਂ ਨੂੰ ਉਹ ਵੀ ਇੱਕ ਫਾਦਰ ਸੀ ਜਿਨ੍ਹਾਂ ਨੇ ਪਰਵਰਿਸ਼ ਦਿੱਤੀ ਤੁਹਾਨੂੰ ਦੋਨਾਂ ਦੀ ਪੈਰੈਂਟਿੰਗ ਕਿਉਂਕਿ ਤੁਸੀਂ ਮਹਿਸੂਸ ਕੀਤਾ ਕਿ ਅਸੀਂ ਕਿਵੇਂ ਪੜਿਆ ਕਿ ਅੱਜ ਵਾਲੇ ਬੱਚੇ ਉਸ ਸਾਹਮਣਾ ਪੜ ਸਕਦੇ ਨੇ ਸਭ ਤੋਂ ਕ੍ਰੂਸ਼ਲ ਟਾਪਿਕ ਹੈ ਆਪਾਂ ਇਹਦੇ ਤੇ ਡਿਸਕਸ਼ਨ ਕਰਾਂਗੇ ਵੀਰੇ ਦੇਖੋ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਫਿਰ ਉਹੀ ਗੱਲ ਕ ਕਿ ਮੈਂ ਪੋਡਕਾਸਟ ਵਿੱਚ ਜੋ ਵੀ ਬੋਲ ਰਿਹਾ ਜਾਂ ਜੋ ਜੁਮੇ ਦੀ ਮੈਂ ਜ਼ਿੰਦਗੀ ਜੀਣਾ ਮੈਂ ਕਦੇ ਵੀ ਉਸ ਜ਼ਿੰਦਗੀ ਨੂੰ ਜਾਂ ਉਸ ਲਾਈਫਸਟਾਈਲ ਨੂੰ ਲੋਕਾਂ ਚ ਨਾ ਤਾਂ ਮੈਂ ਇੰਪਲੀਮੈਂਟ ਕਰਨਾ ਠੀਕ ਸਮਝਦਾ ਤੇ ਨਾ ਹੀ ਲੋਕਾਂ ਨੂੰ ਮੈਂ ਕੋਈ ਵਿਚਾਰ ਦੇਣਾ ਚਾਹੁੰਦਾ ਕਿ ਯਾਰ ਤੁਸੀਂ ਬ੍ਰਦਰ ਐਵੇਂ ਜ਼ਿੰਦਗੀ ਜਿਓ ਮੈਨੂੰ ਕੋਈ ਰਾਈਟ ਨਹੀਂ ਹੈ ਸਭ ਦੀ ਆਪਣੀ ਲਾਈਫ ਹੈ ਸਭ ਦਾ ਆਪਣਾ ਤਰੀਕਾ ਨਹੀਂ ਪਰ ਤੁਹਾਨੂੰ ਲੋਕ ਸੁਣ ਰਿਓ ਅਗਰ ਤੁਸੀਂ ਮੈਨੂੰ ਪੁੱਛ ਰਹੇ ਹੋ ਮੇਰਾ opinion ਲੈ ਰਹੇ ਹੋ ਮੇਰੀ ਫੈਮਿਲੀ ਦੇ ਅਕੋਰਡਿੰਗਲੀ ਕਿ ਬ੍ਰਦਰ ਤੂੰ ਆ ਚੀਜ਼ ਕੀਤੀ ਹੈ ਤੂੰ ਪਰਸਨਲੀ ਕੀ ਫੀਲ ਕਰਦਾ ਫॉर ਮਾਈ ਲਾਈਫ ਜਿਹੜਾ ਪਹਿਲਾ ਪੋਡਕਾਸਟ ਸੀ ਨਾ ਉਹ ਸੀਗਾ ਮੇਰੀ ਪਰਸਨਲ ਡਿ ਕਿਉਂਕਿ ਮੈਂ ਤੁਹਾਨੂੰ ਸੁਣਦਾ ਸੀ ਇਨੇ ਸਾਲਾਂ ਤੋਂ ਮੈਨੂੰ ਸੀਗਾ ਕਿ ਸ਼ਾਇਦ ਤੁਸੀਂ ਕਿਤਨੇ ਕਿਤੇ ਜਿਹੜੀਆਂ ਗੱਲਾਂ ਕਰਦੇ ਹੋ ਉਹ ਲੋਕਾਂ 'ਚ ਆਣੀਆਂ ਚਾਹੀਦੀਆਂ ਕਿਉਂਕਿ ਇੱਕ ਗੁੱਡ ਕੰਟੈਂਟ ਪੋਡਕਾਸਟ ਬਹੁਤ ਹੋਣੇ ਨੇ ਹੋਰ ਇਹਨੇ ਮਾਰਕੀਟਸ ਇਹ ਮੈਨੂੰ ਕਹਿੰਦੇ ਹੋ ਵੀ ਕੋਈ ਸ਼ਰਮ ਨਹੀਂ ਕਿ ਜਿਹੜੇ ਪੋਡਕਾਸਟ ਮੈਂ ਛੱਡੇ ਨੇ ਕਿ ਮੈਂ ਨਹੀਂ ਕਰਨੇ ਉਹ ਲੋਕ ਕਰ ਰਹੇ ਨੇ ਹੁਣ ਮੈਂ ਉਹਨਾਂ ਨੂੰ ਦੇਖੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ ਥੋੜੀ ਥੋੜੀ ਨੇਚਰ ਕਿਉਂਕਿ ਇਹ ਪੋਡਕਾਸਟ ਤੁਹਾਡਾ ਮੈਂ ਆਪਣੀ ਸੋਚ ਨਹੀਂ ਵਿੱਚ ਥੋਪ ਸਕਦਾ ਮੈਨੂੰ ਲੱਗਦਾ ਕਿ ਜਿਹੜੀ ਚੀਜ਼ ਸੋਸਾਇਟੀ 'ਚ ਨੈਗੇਟਿਵਿਟੀ ਫੈਲਾ ਰਹੀ ਹੈ ਅੰਧਵਿਸ਼ਵਾਸ ਫਲਾ ਰਹੀ ਹੈ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ ਫਿਰ ਉਹ ਪੈਸੇ ਲੈ ਕੇ ਵੀ ਨਹੀਂ ਕਰਨੀ ਚਾਹੀਦੀ ਆਪਣੇ ਐਥਿਕਸ ਨਾਲ ਮੋਰਲਸ ਨਾਲ ਕਦੀ ਵੀ ਕੰਪਰਮਾਈਜ਼ ਨਾ ਕਰੋ ਜੀ ਇਹ ਪੌਡਕਾਸਟ ਤੇ ਦੂਜੀ ਵਾਰ ਤੁਸੀਂ ਗੈਸਟ ਐਜ਼ ਅ ਡਿਮਾਂਡ ਆਏ ਹੋ ਪਹਿਲੀ ਵਾਰ ਇੱਕ ਮੇਰੀ ਰਿਕਵੈਸਟ ਤੇ ਆਏ ਸੀਗੇ ਉਹ ਵੀ ਤੁਸੀਂ ਮੰਨ ਨਹੀਂ ਰਹੇ ਸੀ ਮੈਂ ਨਹੀਂ ਕਰਨਾ ਮੈਂ ਨਹੀਂ ਕਰਨਾ ਹਾਲਾਂਕਿ ਪੌਡਕਾਸਟ ਕਰਨ ਤੋਂ ਬਾਅਦ ਵੀ ਤੁਸੀਂ ਕਹੇ ਨਹੀਂ ਪਾਣਾ ਇਹ ਮੈਂ ਦੱਸਦਾ ਇਹ ਮੈਂ ਕ੍ਰੈਡਿਟ ਲੈ ਲਾਂ ਕਿ ਜਿਹੜਾ ਕ੍ਰੈਡਿਟ ਸਾਰੀ ਦੁਨੀਆ ਬਾਈ ਜੀ ਨੂੰ ਦੇ ਰਹੀ ਹੈ ਕਿ ਪੌਡਕਾਸਟ ਬਹੁਤ ਵਧੀਆ ਹੋਇਆ ਪੌਡਕਾਸਟ ਕਰਨ ਤੋਂ ਬਾਅਦ ਇਹ ਬਾਈ ਜੀ ਮਨਾ ਕਰ ਗਏ ਸੀਗੇ ਕਿ ਪੌਡਕਾਸਟ ਨਹੀਂ ਕਿ ਅਸੀਂ ਦੁਬਾਰਾ ਕਰਾਂਗੇ ਵਧੀਆ ਨੇ ਆਇਆ ਪਰ ਬੀਇੰਗ ਆਡੀਅנס ਕਿਉਂਕਿ ਮੈਂ ਇੱਕ ਪੋਡਕਾਸਟਰ ਦੇ ਨਾਲ ਨਾਲ ਬੰਦੇ ਨੂੰ ਸੁਣਦਾ ਵੀ ਹਾਂ ਤੇ ਮੈਨੂੰ ਪਤਾ ਹੁੰਦਾ ਕਿ ਇਹ ਵਿਚਾਰ ਸੋਸਾਇਟੀ ਚ ਜਾਣੇ ਚਾਹੀਦੇ ਨੇ ਤਾਂ ਲੋਕਾਂ ਨੇ ਡਿਮਾਂਡ ਕੀਤੀ ਸੈਕੰਡ ਪੋਡਕਾਸਟ ਦੀ ਕਿਉਂਕਿ ਤੁਹਾਡਾ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨਾ ਉਹ ਕਹਿਣ ਨੂੰ ਤਾਂ ਬੇਸਿਕ ਗੱਲਾਂ ਸੀ ਪਰ ਉਹ ਬੇਸਿਕ ਗੱਲਾਂ ਤੋਂ ਹੀ ਸਮਾਜ ਸਾਡਾ ਵੰਜਾ ਸੀ ਨੇ ਵੀ ਮੈਂ ਸੌਰੀ ਤੁਹਾਡੀ ਗੱਲ ਇੰਟਰਰਪਟ ਕਰ ਰਿਹਾ ਮੈਂ ਇਸੇ ਲਈ ਉਸ ਦਿਨ ਤੁਹਾਨੂੰ ਕਿਹਾ ਸੀ ਵੀਰੇ ਵੀ ਇਹ ਪੋਡਕਾਸਟ ਮੈਨੂੰ ਪੋਡਕਾਸਟ ਨਾ ਪਾਇਓ ਕਿਉਂਕਿ ਮੈਨੂੰ ਪੋਡਕਾਸਟ ਪਹਿਲੀ ਗੱਲ ਤਾਂ ਵੀਰੇ ਮੈਨੂੰ ਨਹੀਂ ਪਤਾ ਸੋਸਾਇਟੀ ਲਈ ਪੋਡਕਾਸਟ ਕੀ ਹੈ ਹੁਣ ਬੜੇ ਲੋਕ ਮੈਂ ਅਕਸਰ ਸੁਣਦਾ ਰਹਿੰਦਾ ਨਾ ਬਸ ਸੋਸ਼ਲ ਮੀਡੀਆ ਦੇ ਉੱਤੇ ਹਨਾ ਲੋਕਾਂ ਦੇ ਜਦੋਂ ਮੈਂ ਟਰੈਵਲ ਕਰਦਾ ਸੁਣਦਾ ਰਹਿੰਦਾ ਹੁਣ ਕਈ ਬੰਦੇ ਕਹਿੰਦੇ ਆ ਜੀ ਮੈਂ ਕੋਈ ਪੋਡਕਾਸਟ ਦੇਖਿਆ ਕਿਸੇ ਬੰਦੇ ਦਾ ਤੇ ਉਹ ਬੰਦੇ ਨੇ ਜੀ ਕੋਈ ਕੌਂਟਰ ਨਹੀਂ ਕੀਤਾ ਬੰਦੇ ਨੂੰ ਜੀ ਉਹ ਸਵਾਲ ਹੀ ਪੁੱਛੀ ਗਿਆ ਬੰਦੇ ਨੂੰ ਮਤਲਬ ਵੀ ਜੁਮੇ ਬੰਦਾ ਗੱਲ ਕੋਈ ਬੰਦਾ ਥੋਵਾ ਮੈਂ ਪਹਿਲਾਂ ਗੱਲ ਕਹਦਾ ਇੰਟਰਵਿਊ ਇਹ ਹੁੰਦੀ ਹੈ ਕਿ ਕਿਸੇ ਬੰਦੇ ਦੇ ਬਾਰੇ ਉਹਦੀ ਲਾਈਫ ਬਾਰੇ ਕਿ ਬਾਈ ਜੀ ਤੁਸੀਂ ਇੰਟਰਵਿਊ ਦਿਓ ਤੁਸੀਂ ਇੱਥੇ ਤੱਕ ਕਿਵੇਂ ਪਹੁੰਚੇ ਹੋ ਉਹ ਚ ਬੰਦਾ ਆਪਣੇ ਬਾਰੇ ਦੱਸਦਾ ਡਿਬੇਟਸ ਹੁੰਦੀਆਂ ਕਿਸੇ ਮੁੱਦੇ ਦੇ ਉੱਤੇ ਡਿਬੇਟ ਹੁੰਦਾ ਪੋਡਕਾਸਟ ਇੱਕ ਵਿਚਾਰਤਾ ਰਏ ਇੱਕ ਓਪੀਨੀਅਨ ਹੈ ਬੰਦੇ ਦਾ ਸਮਝਦੇ ਹੋ ਹੁਣ ਮੈਂ ਹੁਣ ਹਰ ਬੰਦੇ ਦਾ ਆਪਣਾ ਓਪੀਨੀਅਨ ਹੈ ਹੁਣ ਹੁਣ ਬੰਦਾ ਕਹਿੰਦਾ ਯਾਰ ਮੇਰਾ ਫੋਰ ਐਗਜ਼ਾਮਪਲ ਮੈਂ ਕਹਾਂ ਜੀ ਯਾਰ ਆ ਆ ਬਾਲ ਦੇ ਉੱਤੇ ਕਰੀਮ ਰੰਗ ਹੈ ਮਤਲਬ ਫੋਰ ਐਗਜ਼ਾਮਪਲ ਕਰੀਮ ਕਲਰ ਦੀ ਬਾਲ ਹੈ ਤੁਸੀਂ ਕਹਿੰਦੇ ਨਹੀਂ ਯਾਰ ਇਹ ਕਰੀਮ ਕਲਰ ਨਹੀਂ ਹੈ ਲਾਈਟ येलो ਹੈ ਹ ਸਭ ਦਾ ਆਪਣਾ opinion ਆ ਯਾਰ ਹੁਣ ਮੈਂ ਤੁਹਾਨੂੰ ਕੀ ਕਾਊਂਟਰ ਕਰੀ ਜਾਮਾ ਮੇਰੇ ਮੈਨੂੰ ਜੋ ਲੱਗਿਆ ਮੈਂ ਕਹਤਾ ਤੁਹਾਨੂੰ ਨਹੀਂ ਲੱਗ ਰਿਹਾ ਡੈਕਟਡ ਗੱਲ ਖਤਮ ਹੋ ਗਈ ਨਾਲੇ ਦੁਨੀਆ 'ਚ ਹਰ ਤਰ੍ਹਾਂ ਦਾ ਕੰਟੈਂਟ ਸੋਸ਼ਲ ਮੀਡੀਆ 'ਤੇ ਪਿਆ ਜੋ ਤੁਹਾਨੂੰ ਅੱਛਾ ਲੱਗ ਰਿਹਾ ਹੁਣ ਮੇਰੇ ਜੇ ਤੁਸੀਂ ਕੋਈ ਗੱਲ ਕਹਿ ਰਹੇ ਹੋ ਮੈਂ ਉਹਦਾ ਨਹੀਂ ਸਹਿਮਤ ਤਾਂ ਇੱਥੇ ਕਾਊਂਟਰ ਕੁਐਸਚਨ ਕਰਨ ਨਾਲ ਮੈਨੂੰ ਲੱਗਦਾ ਨਹੀਂ ਇਹ ਪੌਡਕਾਸਟ ਹੈ ਨਾ ਮੈਂ ਅਗਰੇ ਡਿਬੇਟ ਹੋਵੇ ਇੱਕ ਡਿਬੇਟ ਚੱਲ ਰਿਹਾ ਕਿ ਟੌਪਿਕ ਹੈਡਲਾਈਨ ਹੀ ਹੋਵੇ ਕਿ ਇਹ ਫਲਾਣੇ ਬੰਦੇ ਦੀ ਫਲਾਣੇ ਬੰਦੇ ਨਾਲ ਡਿਬੇਟ ਹੈ ਲੋਕ ਫੋਰ ਐਗਜ਼ਾਮਪਲ ਵੀ ਕੱਲ ਸਵੇਰੇ 11 ਵਜੇ ਹਾਰਡੀ ਦੀ ਅਨਮੋਲ ਨਾਲ ਡਿਬੇਟ ਹੋਣੀ ਹੈ ਧਰਮ ਤੇ ਪੋਲਿਟੀਕਲੀ ਲੈਵਲ ਤੇ ਸਟੱਡੀ ਮੈਟਰ ਤੇ ਫਿਰ ਫਿਰ ਕਰੋ ਕਾਉਂਟਰ ਬਣਦਾ ਕਾਉਂਟਰ ਕਰਨਾ ਕਿਉਂਕਿ ਡਿਬੇਟ ਹੈ ਉਹਦਾ ਹੈਡਿੰਗ ਹੀ ਡਿਬੇਟ ਹੈ ਹੁਣ ਇਹਦਾ ਪੌਡਕਾਸਟ ਦਾ ਮਤਲਬ ਵਿਚਾਰਤਾਰ ਆਪਣੇ ਵਿਚਾਰ ਸਾਂਝੇ ਕਰਨੇ ਹੁਣ ਉਹ ਚ ਕੋਈ ਕਿਸੇ ਦੇ ਕੋਈ ਇੰਪਲੀਮੈਂਟ ਨਹੀਂ ਕਰੇਗਾ ਕੋਈ ਕਿਸੇ ਕੋਈ ਕਿਸੇ ਨਾਲ ਐਗਰੀ ਨਹੀਂ ਕਰੇਗਾ ਉਹ ਤਾਂ ਨਾਰਮਲ ਜੀ ਗੱਲ ਲੱਗ ਰਹੀ ਪਰ ਉਹ ਪਹਿਲਾ ਪੌਡਕਾਸਟ ਸੀ ਬਾਈ ਆਪਣਾ ਜਿਹਦੇ ਤੇ ਲੋਕਾਂ ਨੇ 100% ਪੋਜ਼ਿਟਿਵ ਰਿਸਪੌਂਸ ਦਿੱਤਾ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਇੱਕ ਬੰਦੇ ਨੇ ਮੈਨੂੰ ਇਹ ਕਹਿ ਕੇ ਅੱਜ ਤੱਕ ਦਾ ਤੇਰਾ ਬੈਸਟ ਪੌਡਕਾਸਟ ਹੈ ਇਹ ਬਹੁਤ ਵੱਡਾ ਕੰਪਲੀਮੈਂਟ ਹੈ ਜੀ ਥੈਂਕ ਯੂ ਤੁਸੀਂ ਵੀ ਬਾਈ ਦੇਖਦੇ ਹੋ ਇੱਕ ਟਾਕ ਸ਼ੋਅ ਤੁਹਾਨੂੰ ਕਿਵੇਂ ਦਾ ਲੱਗਦਾ ਵਧੀਆ ਲੱਗਦਾ ਮੈਂ ਵੀਰੇ ਤੁਹਾਡੇ ਤਕਰੀਬਨ ਸਾਰੇ ਪੌ ਸੁਣਦਾ ਮੈਂ ਸਾਰੇ ਪੌਡਕਾਸਟ ਦੇਖਦਾ ਹੁੰਨਾ ਸਵਿਚ ਬੈਕ ਟੂ ਦਾ ਕੁਐਸਚਨ ਬੀਇੰਗ ਅ ਫਾਦਰ ਫਰੋਮ ਅ ਸਨ ਹਾਂਜੀ ਕੀ ਪਰਵਰਿਸ਼ ਚ ਫਰਕ ਆ ਅੱਜ ਪੈਰੈਂਟਿੰਗ ਕਿਉਂ ਚੇਂਜ ਹੋ ਰਹੀ ਹੈ ਬੜੇ ਸਵਾਲ ਨੇ ਭਈਆ ਜਿ세 ਘਰੇਲੂ ਗੱਲਾਂ ਹੀ ਕਰਾਂਗੇ ਮੈਨੂੰ ਲੱਗਦਾ ਕਿ ਸਮਝਦਾਰੀ ਵਾਲੇ ਪੌਡਕਾਸਟ ਮਾਰਕੀਟਸ ਬਹੁਤ ਹੋ ਰਹੇ ਨੇ ਜੱਗਲੀਆਂ ਨਹੀਂ ਵੱਜ ਰੀਆਂ ਜੱਗਲੀਆਂ ਵਾਲਾ ਤੁਸੀਂ ਮੇਰੇ ਵੱਡੇ ਭਰਾ ਵੀ ਹੋ ਮੈਂ ਕੁਝ ਵੀ ਪੁੱਛ ਸਕਦਾ ਬਿਲਕੁਲ ਠੀਕ ਜਿਹੜਾ ਸੁਣਨ ਨਾਲ ਲੱਗਵੇ ਆ ਕੀ ਸਵਾਲ ਪੁੱਛ ਲਿਆ ਯਾਰ ਮੈਂ ਬਹੁਤਾ ਅਗਿਆਨੀ ਬਹੁਤਾ ਪਰਚੀਆਂ ਲੈ ਕੇ ਬਹਿ ਕੇ ਪੌਡਕਾਸਟ ਕਰਨ ਵਾਲਾ ਨਹੀਂ ਹਾਂ ਕਿ ਇਹ ਪੌਡਕਾਸਟ ਤੇ ਹੁਸਾ ਤਾਂ ਮੈਂ ਗੱਲਾਂ-ਗੱਲਾਂ ਚ ਆਪਣੇ ਬਾਰੇ ਕੁਝ ਗੱਲ ਸੁਣਨਾ ਤੇ ਉਹ ਸੇਮ ਗੱਲ ਤੁਹਾਡੀ ਵੀ ਹੋਵੇ ਸੁਣਿਓ ਔਰ ਜਿਹੜੇ ਜਵਾਬ ਵੀਰਾ ਦੇਗਾ ਸ਼ਾਇਦ ਮੈਂ ਇਸ ਚੋਂ ਕੁਝ ਸਿੱਖ ਕੇ ਉਹਨੂੰ ਇੰਪਲੀਮੈਂਟ ਕਰ ਲਾਂ ਤੇ ਮੇਰੀ ਇੱਕ ਜ਼ਿੰਦਗੀ ਹੋਰ ਸਕੂਨ ਭਰੀ ਹੋ ਜਾਵੇ ਐਟ ਦ ਐਂਡ ਆਫ ਦ ਡੇ ਮੈਨੂੰ ਸਕੂਨ ਹੀ ਚਾਹੀਦਾ ਨਾ ਕਿ ਮੈਂ ਖੁਸ਼ ਰਹਾ ਮਾ ਹਰ ਬੰਦਾ ਸਕੂਨ ਦੇਖੋ ਵੀਰੇ ਵੈਸੇ ਤਾਂ ਹਰ ਬੰਦਾ ਸਕੂਨ ਦੀ ਭਾਲ ਚ ਹੈ ਸਕੂਨ ਉਹਦੇ ਕੋਲ ਹੀ